ਸਮੱਸਿਆ ਸਾਨੂੰ ਆਹ ਸੀਵਰੇਜ ਦੀ ਹੈਗੀ ਆ, ਬਹੁਤ ਦੇਰ ਤੋਂ ਖਰਾਬ ਪਿਆ ਹੈਗਾ। ਸਾਡੇ ਅੰਦਰ ਹੀ ਪਾਣੀ ਚਲੇ ਗਿਆ ਸੀ ਸਾਡੇ।
ਇੱਕ ਨਾ ਪਾਣੀ ਦੀ ਆਪਣੇ ਪ੍ਰੋਬਲਮ ਆ ਰਹੀ ਹੈ, ਪਾਣੀ ਦੀ ਵੀ।
ਇਹ ਸਾਡੀ ਸਮੱਸਿਆ ਪੂਰੀ ਹੋ ਜਾਣੀ ਤੇ ਅਸੀਂ 2 ਦਿਨ ਤੋਂ ਬਾਅਦ
2 ਦਿਨ ਦਾ ਟਾਈਮ ਦਿੰਦੇ ਆ, 2 ਦਿਨ ਤੋਂ ਬਾਅਦ ਨਹੀਂ ਤੇ ਔਜਲੇ ਫਾਟਕ ਤੇ ਧਰਨਾ ਦੇਵਾਂਗੇ ਪੱਕੇ ਤੌਰ ਤੇ। 2 ਦਿਨਾਂ ਦੇ ਵਿੱਚ ਸਾਡੇ ਮਹਾਰਾਜ ਘਰਾਂ 'ਚ ਪਾਣੀ ਵੜ ਗਿਆ, ਬੱਚੇ ਬਿਮਾਰ ਪਏ ਆ ਤੇ ਬੁਰਾ ਹਾਲ ਆ ਸਾਡਾ।
ਇਹ ਜਿਹੜਾ ਪ੍ਰੋਮਿਸ ਕੀਤਾ ਸੀ, ਇੱਥੋਂ ਦੇ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਕੀਤਾ ਸੀ, ਕਿਉਂਕਿ ਉਹਨਾਂ ਨੂੰ ਆਪਣੇ ਪੈਸੇ ਦੀ ਸ਼ੋਹਰਤ ਦਿਖਾਉਣ ਦਾ ਬੜਾ ਇੱਕ ਸ਼ੌਂਕ ਵਾ। ਉਹਨਾਂ ਵੱਲੋਂ ਪਿਛਲੇ ਦਿਨੀਂ ਇੱਕ, ਕਿਉਂਕਿ ਉਹ ਹੁਣ ਇਸ ਟਾਈਮ ਬਾਹਰ ਗਏ ਆ, ਉਹਨਾਂ ਨੇ ਇੱਕ ਬਰੋਡਕਾਸਟ 'ਚ ਕਿਹਾ ਸੀਗਾ ਕਿ 9.5 ਲੱਖ ਰੁਪਈਆ ਲਾ ਕੇ ਵਾਟਰ ਕਲੀਨਿੰਗ ਸਿਸਟਮ ਜਿਹੜਾ ਵਾ, ਸੀਵਰੇਜ ਦਾ ਜਿਹੜਾ ਵਾਟਰ ਕਲੀਨਿੰਗ ਆ, ਇਹ ਜਿਹੜਾ ਮੇਰੇ ਵੱਲੋਂ ਲਿਆਂਦਾ ਗਿਆ, ਜਿਹਨੂੰ ਕਿ ਲੋਕਾਂ ਨੇ ਬੜਾ ਸਾਥ ਦਿੱਤਾ। ਜੇ ਲੋਕਾਂ ਨੂੰ ਸਾਥ ਦਿੱਤਾ ਵਾ ਜੀ, ਜੇ ਸੀਵਰੇਜ ਕਲੀਨਿੰਗ ਹੋਇਆ ਵਾ, ਤੇ ਆਹ ਹਾਲਾਤ ਮੈਨੂੰ ਦੱਸ ਦਿਓ ਕਿਉਂ ਆ? ਇਸ ਕਰਕੇ ਜਾਂ ਤੇ ਤੁਸੀਂ ਝੂਠੇ ਹੋ ਤੇ ਜਾਂ ਫਿਰ ਲੋਕਾਂ ਨੂੰ ਝੂਠੇ ਬਣਾ ਰਹੇ ਹੋ, ਕਿਉਂਕਿ ਲੋਕ ਤੇ ਵਿਚਾਰੇ ਤਰਾਹੀ ਤਰਾਹੀ ਕਰ ਰਹੇ ਆ, ਸੀਵਰੇਜ ਬੰਦ ਪਏ ਆ। ਇਹ ਸੀਵਰੇਜ ਸਮੱਸਿਆ ਜਿਹੜੀ ਆ ਨਾ, ਔਜਲਾ ਫਾਟਕ ਤੋਂ ਚੁਆਇਸ ਬ੍ਰੈਡ ਫੈਕਟਰੀ ਨੂੰ ਜਾਂਦੇ, ਅੱਜ ਦੀ ਨਹੀਂ ਆ। ਇਹ ਜਿਹੜੀ ਇਹਨਾਂ ਨੂੰ ਦਿੱਕਤ ਆ, 2 ਮਹੀਨੇ ਤੋਂ ਚੱਲ ਰਹੀ ਆ। ਇੱਥੇ ਉਹਨੇ ਇੱਕ ਭਾਈ ਸਾਹਿਬ ਮੈਨੂੰ ਦੱਸ ਰਹੇ ਸਾਰੀ ਗੱਲ। ਆਓ ਭਾਜੀ, ਅੱਗੇ ਆਓ ਜੀ। ਇਹ ਭਾਈ ਸਾਹਿਬ ਜਿਹੜੇ ਇੱਥੋਂ ਦੇ ਵਸਨੀਕ ਆ, ਇਹ ਦੱਸ ਰਹੇ ਸੀਗੇ ਕਿ ਰਾਣਾ ਗੁਰਜੀਤ ਸਿੰਘ ਜੀ ਦੇ ਦਫ਼ਤਰ ਵੀ ਗਏ।
ਸਾਰੇ ਮਹੱਲੇ ਵਾਲੇ ਇਕੱਠੇ ਹੋ ਕੇ ਗਏ ਸੀਗੇ।
ਸਾਰੇ ਮਹੱਲੇ ਵਾਲੇ ਗਏ, ਕੌਂਸਲਰ ਕੋਲ ਵੀ ਗਏ। ਤਰਸੇਮ ਜਿਹੜਾ ਕੌਂਸਲਰ ਆ ਕਾਂਗਰਸ ਦਾ, ਉਹਨਾਂ ਦੇ ਜਿਹੜੇ ਪੀਏ ਆ ਮੰਗੜ ਸਾਹਿਬ ਨੂੰ ਮਿਲੇ। ਉਹਨਾਂ ਨੇ ਕਿਹਾ ਕਿ ਹੜਤਾਲ ਚੱਲਦੀ ਆ ਤੇ ਜਲਦਾ ਹੜਤਾਲ ਖਤਮ ਹੁੰਦੀ ਤੁਹਾਡਾ ਕਰਵਾ ਦਾਂਗੇ। ਪਰ ਹੜਤਾਲ ਤੇ ਸ਼ੁਰੂ ਹੋਈ ਆ ਸੋਮਵਾਰ ਤੋਂ ਤੇ ਇਹ ਤੇ ਵਿਚਾਰੇ ਗਏ ਆ ਪਹਿਲੋਂ। ਸੋ ਲੋਕਾਂ ਨੂੰ ਮੂਰਖ ਨਹੀਂ ਬਣਾਉਣਾ ਚਾਹੀਦਾ। ਉਹ ਛੋਟਾ ਮੂੰਹ ਵੱਡੀ ਗੱਲ ਕਰਨ ਵਾਲਾ ਕੰਮ ਹੋ ਜਾਂਦਾ ਵਾ। ਰਾਣਾ ਗੁਰਜੀਤ ਸਿੰਘ ਜੀ, ਜੇ ਤੁਸੀਂ 9 ਲੱਖ ਰੁਪਈਆ ਲਾਇਆ, 24 ਸਾਲ ਤੋਂ ਤੁਸੀਂ, ਤੁਹਾਡੇ ਮਿਸਿਜ਼, ਤੁਹਾਡੇ ਭਰਜਾਈ ਇੱਥੋਂ ਐਮਐਲਏ ਬਣ ਗਏ। ਉਹ ਆਪਾਂ ਤਨਖਾਹਾਂ ਦਾ ਜੋੜ ਹੀ ਲਾ ਲਈਏ ਕਿੰਨਾ ਵਾ। ਸੋ ਤੁਸੀਂ ਮੇਰੇ ਤੋਂ ਉਮਰ 'ਚ ਵੱਡੇ ਹੋ, ਅੱਜ ਦਾ ਸਮਾਂ ਸਿਆਸਤ ਕਰਨ ਦਾ ਨਹੀਂ ਆ। ਅੱਜ ਦਾ ਸਮਾਂ ਤੁਸੀਂ ਐਮਐਲਏ ਹੋ, ਤੁਹਾਡੇ ਕੋਲ ਐਮਐਲਏ ਕੋਈ ਇੱਕ ਸੰਵਿਧਾਨਿਕ ਅਹੁਦਾ ਹੁੰਦਾ ਵਾ ਤੇ ਤੁਸੀਂ ਇਹਨਾਂ ਲੋਕਾਂ ਦੀ ਬਾਂਹ ਫੜੋ, ਕਿਉਂਕਿ ਤੁਹਾਡੇ ਕੌਂਸਲਰ ਜਿਹੜੇ ਆ ਨਾ, ਉਹਨਾਂ ਤੇ ਜਿਹੜੇ ਕੁਝ ਕੌਂਸਲਰ, ਉਹਨਾਂ ਤੇ ਬੇੜਾ ਗਰਕ ਹੋਇਆ ਪਿਆ। ਤਰਸੇਮ ਨੂੰ ਕਦੋਂ ਦਾ ਫੋਨ ਲਾ ਰਹੇ ਤੁਸੀਂ?
ਇੱਕ ਮਹੀਨੇ ਤੋਂ।
ਇੱਕ ਮਹੀਨੇ ਤੋਂ ਤਰਸੇਮ ਨੂੰ ਫੋਨ ਲਾ ਰਹੇ, ਆ ਕੇ ਕਹਿੰਦੇ ਜੀ ਮੈਂ ਕਦੀ ਕਹਿੰਦੇ ਮੈਂ ਠੀਕ ਨਹੀਂ, ਮੇਰੇ ਗੈਸਟ ਆਏ। ਉਹ ਇਹਨਾਂ ਦੇ ਜਿਹੜਾ ਕੰਮ ਵਾ, ਉਹ ਕੌਣ ਕਰੇਗਾ? ਮੇਰਾ ਕੋਈ ਦਿਲ ਨਹੀਂ ਕਰਦਾ।
ਰਿਸ਼ਤਾ ਹੋਣਾ ਸਾਡੇ ਗੁੱਡੀ ਦਾ, ਪ੍ਰਾਹੁਣੇ ਨਹੀਂ ਆ ਰਹੇ ਜੀ ਅੱਜ ਤੱਕ।
ਮੇਰਾ ਕੋਈ ਦਿਲ ਨਹੀਂ ਕਰਦਾ ਗਰਮੀ 'ਚ ਆ ਕੇ ਮੈਂ ਵੀ ਖੜਾ ਹਾਂ। ਅੱਜ ਮੈਂ ਇਲੈਕਸ਼ਨ ਨਹੀਂ ਲੜਨਾ ਐਮਐਲਏ ਦਾ, ਐਮਐਲਏ ਇਲੈਕਸ਼ਨ ਨੂੰ ਹਲੇ ਸਮਾਂ ਪਿਆ, ਪਰ ਆਹ ਲੋਕਾਂ ਦੀ ਕੋਈ ਤੇ ਬਾਂਹ ਫੜੇ। ਜੇ ਮੈਂ ਨਹੀਂ ਆਊਂਗਾ ਤੇ ਕੌਣ ਆਵੇਗਾ? ਇੰਨੀ ਗਰਮੀ 'ਚ ਲੋਕੀ ਆਪਣੇ ਘਰਾਂ 'ਚੋਂ ਨਹੀਂ ਨਿਕਲਦੇ, ਪਰ ਮੈਨੂੰ ਆਪਣੇ ਹਲਕੇ ਦੇ ਲੋਕਾਂ ਦੀ ਦੁੱਖ ਤਕਲੀਫ ਦੇਖ ਕੇ ਅਣਦੇਖੀ ਨਹੀਂ ਕੀਤੀ ਜਾਂਦੀ, ਜਿਹਦੇ ਕਰਕੇ ਮੈਂ ਇੱਥੇ ਪਹੁੰਚਿਆ ਵਾਂ।